ਹਾਂਜੀ।
ਕਿੱਥੋਂ ਬੋਲਦੇ ਹੋ ਤੁਸੀਂ?
ਤੁਸੀਂ ਕਿੱਥੋਂ ਬੋਲਦੇ ਜੀ?
ਭਾਈ ਮਨਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਫਰੀਦਕੋਟ ਤੋਂ।
ਹਾਂਜੀ।
ਕਿੱਥੋਂ ਬੋਲਦੇ ਹੋ ਤੁਸੀਂ? ਹਰਿਮੰਦਰ ਸਾਹਿਬ ਤੋਂ ਕਿਹੜੀ ਐਸ ਜੀ ਪੀ ਸੀ ਤੋਂ ਬੋਲਦੇ ਹੋ?
ਕੌਣ ਜੀ ਆ ਗੱਲ ਕਰੋ।
ਹੈਲੋ।
ਹਾਂਜੀ ਹਾਂਜੀ, ਕਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬੋਲਦੇ ਹੋ?
ਨਹੀਂ ਭਾਜੀ ਨਹੀਂ। ਕਿੰਨੇ
ਕਿੱਥੋਂ ਬੋਲਦੇ ਹੋ?
ਭਾਜੀ ਅੰਮ੍ਰਿਤਸਰ ਤੋਂ ਬੋਲਦੇ ਸੀ।
ਨਹੀਂ, ਅੰਮ੍ਰਿਤਸਰ ਸਾਹਿਬ ਤੋਂ ਤਾਂ ਬੋਲਦੇ ਹੋ, ਕਿਹੜੀ ਜਥੇਬੰਦੀ ਤੋਂ ਬੋਲਦੇ ਹੋ?
ਜਥੇਬੰਦੀ ਭਾਈ ਕਿਹਨੂੰ ਕਿਹਾ ਸੀ? ਕੁਛ ਕਿਹਾ ਨਹੀਂ ਜਥੇਬੰਦੀ।
ਉਹ ਭਾਈ ਸਾਹਿਬ ਜੀ, ਮੇਰੀ ਨਾ ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਸੀ।
ਅੱਛਾ ਜੀ।
ਅਸੀਂ ਲੋਕਾਂ ਧਰਮ ਦੀ ਆੜ 'ਚ ਪਖੰਡ ਦੇ ਅੱਡਿਆਂ ਨੂੰ ਬੰਦ ਕਰਾ ਰਹੇ ਹਾਂ, ਪਖੰਡ ਨੂੰ, ਠੀਕ ਹੈ?
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ।
ਤੇ ਤੁਸੀਂ ਵੇਖੋ, ਆਹ ਪੰਜ ਪੰਜ ਹਜ਼ਾਰ ਰੁਪਈਆ ਤੁਸੀਂ ਫੋਨ ਲਾ ਕੇ ਮੰਗਦੇ ਪਏ ਹੋ। ਇਹ ਬਾਬਾ ਜੀ, ਇਹ ਕੰਮ ਨਾ, ਜੇ ਤੁਹਾਡਾ ਹੈਗਾ ਨਾ ਕੋਈ ਸਾਹਮਣੇ ਲਿਆਓ ਅਗਲੇ ਤੇ ਮੈਂ ਦਵਾਊਂਗਾ, ਪੰਜ ਦਾ ਦਸ ਦਵਾਊ।
ਠੀਕ ਭਾਜੀ ਅਸੀਂ ਅਸੀਂ ਨਹੀਂ ਕਿਸੇ ਨੂੰ ਫੋਨ ਕੀਤਾ, ਉਹ ਕੋਈ ਇੱਥੇ ਹੋਸਪਿਟਲ ਆਏ ਸੀ ਕੋਈ, ਉਹਨਾਂ ਨੇ ਸਾਡੇ ਫੋਨ 'ਤੇ ਫੋਨ ਲਾਇਆ ਸੀ ਬੰਦਾ।
ਨਹੀਂ ਜੀ ਭਾਈ ਸਾਹਿਬ ਜੀ, ਮੇਰੀ ਬੇਨਤੀ ਸੁਣੋ। ਵੇਖੋ, ਤੁਸੀਂ ਜੋ ਵੀ ਜਥੇਬੰਦੀ ਦੇ ਹੋ ਜਾਂ ਨਿਹੰਗ ਸਿੰਘ ਲਾਡਲੀਆਂ ਫੌਜਾਂ ਹੋ ਜਾਂ ਤੁਸੀਂ ਹਰਿਮੰਦਰ ਸਾਹਿਬ ਦਾ ਕਿਹਾ, ਠੀਕ ਹੈ, ਜਾਂ ਤੁਸੀਂ ਕਿਵੇਂ ਵੀ ਹੋ, ਵੇਖੋ ਸਾਡੀ ਅਸੀਂ ਸੰਸਥਾ ਇੱਕ ਸੁੱਚੀ ਸੱਚੀ ਅਸੀਂ ਸੇਵਾ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਹੂੰ।
ਅਸੀਂ ਕਿਸੇ ਤੋਂ ਨਾ ਪੈਸਾ ਲਿਆ ਨਾ ਅਸੀਂ ਲੈਣ ਦੇਣਾ।
ਚਲੋ ਤੁਸੀਂ ਨਹੀਂ ਪੈਸਾ ਲੈਂਦੇ ਤੇ ਪੈਸਾ ਆਪਾਂ ਵੀ ਨਹੀਂ ਬਾਬਾ ਜੀ ਕਿਸੇ ਨੂੰ ਕਿਹਾ।
ਨਹੀਂ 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 ਭਾਈ ਸਾਹਿਬ ਜੀ, ਫਿਰ ਦੋ ਹਜ਼ਾਰ ਰੁਪਈਆ ਤੁਸੀਂ ਪਵਾਇਆ।
ਤੁਸੀਂ ਸਾਡੇ ਨਾ ਇੱਥੇ ਸੰਗਤ ਕੋਈ
ਇੱਕ ਮਿੰਟ ਮੇਰੀ ਬੇਨਤੀ ਸੁਣੋ, ਜਿਹੜੀ ਸੰਗਤ ਤੁਹਾਡੇ ਕੋਲ, ਵੀਰ ਇੱਕ ਮਿੰਟ ਯਾਰ, ਜਿਹੜੀ ਸੰਗਤ ਤੁਹਾਡੇ ਕੋਲੇ ਆਉਂਦੀ ਹੈ ਨਾ, ਉਹਨੂੰ ਤੁਸੀਂ ਸਾਹਮਣੇ ਲੈ ਕੇ ਆਓ।
ਸੰਗਤ ਆਈ ਸੀ ਕੋਈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਮੈਂ ਮੈਂ ਤੇਲ ਵੀ ਤੇਲ ਵੀ ਦਵਾਊਂ ਗੱਡੀਆਂ ਦਾ।
ਚਲੋ ਠੀਕ ਆ, ਤੁਹਾ ਤੁਹਾਡੇ ਕੋਲੇ ਲੈ ਕੇ ਆਵਾਂਗੇ ਸਿੱਧਾ ਹੁਣ। ਠੀਕ ਆ, ਕੋਈ ਵੀ ਇੱਥੇ ਆਉਂਦਾ ਵਾ।
ਹਾਂ, ਸਿੱਧਾ ਲੈ ਕੇ ਆਓ ਤੁਸੀਂ, ਆ ਮੇਰਾ ਨੰਬਰ ਨੋਟ ਕਰ ਲਾ, ਸਿੱਧਾ ਲੈ ਕੇ ਆਓ ਉੱਥੇ, ਮੈਂ ਤੇਲ ਦੇ ਪੈਸੇ ਵੀ ਦਵਾਊਂਗਾ ਤੇ ਜਿਹੜੇ ਪੈਸੇ ਲਏ ਹੋਏ ਪੁੱਛਾਂ ਵਾਲੇ ਤੇ ਉਹ ਵੀ ਦਵਾਊਂਗਾ।
ਜੀ। ਅੱਛਾ ਜੀ। ਤੁਸੀਂ ਤੁਸੀਂ ਬਾਬਾ ਜੀ ਬੋਲਦੇ ਮਤਲਬ ਕੀ ਮਨਪ੍ਰੀਤ ਜੀ ਬੋਲਦੇ ਤੁਸੀਂ?
ਮੈਂ ਭਾਈ ਮਨਪ੍ਰੀਤ ਸਿੰਘ ਬੋਲ ਰਿਹਾ, ਮੈਂ ਜਿਹੜੀ ਮੁਹਿੰਮ ਚਲਾਈ ਹੈ।
ਚਲੋ ਠੀਕ, ਕੋਈ ਨਹੀਂ, ਤੁਹਾਡੇ ਕੋਲ ਜੇ ਕੋਈ ਸੰਗਤ ਆਏਗੀ ਤੁਹਾਡੇ ਕੋਲ ਲੈ ਕੇ ਆਵਾਂਗੇ ਸਿੱਧਾ।
ਨਹੀਂ ਜੀ, ਮੈਂ ਕਹਿੰਦਾ ਵੀ ਸਿੱਧਾ ਲੈ ਕੇ ਆਓ, ਤੁਹਾਡਾ ਤੇਲ ਖਰਚਾ ਵੀ ਦਵਾਊਂ ਤੇ ਜਿਹੜੇ ਪੁੱਛਾਂ ਵਾਲੇ ਸਾਧ ਨੇ ਪੈਸੇ ਲਏ ਹੋਏ ਉਹ ਵੀ ਕਢਾਊਂ ਮੈਂ ਜੁੱਤੀਆਂ ਨਾਲ।
ਠੀਕ ਹੈ ਭਾਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਆਪਾਂ ਤੁਹਾਡੇ ਨਾਲ ਹਾਂ।
ਪਰ ਐਦਾਂ ਨਾ ਕਰੋ ਵੀ, ਪਤਾ ਕੀ, ਐਦਾਂ ਨਾ ਕਰੋ ਵੀ ਪੰਜ ਹਜ਼ਾਰ ਰੁਪਈਆ ਪਾ ਦਿਓ।
ਤੁਹਾਨੂੰ ਨੰਬਰ ਬਾਬਾ ਜੀ, ਤੁਹਾਨੂੰ ਨੰਬਰ ਕਿਹਨੇ ਦਿੱਤਾ ਸਾਡਾ ਜੀ?
ਜਿਹਨੂੰ ਤੁਸੀਂ ਜੀ ਤੋਂ ਦੋ ਹਜ਼ਾਰ ਪਵਾਇਆ ਹੋਣਾ, ਉਹ ਉਹਨੇ ਨੰਬਰ ਭੇਜਿਆ ਮੈਨੂੰ ਵੀ ਹੁਣ ਹੀ ਪਵਾਇਆ, ਅੱਜ ਦੀ ਗੱਲ ਹੀ ਆ, ਫੇਰ ਹੀ ਮੈਂ ਲਾਇਆ ਫੋਨ ਤੁਹਾਨੂੰ।
ਕਿਹਨੇ ਪਵਾਇਆ ਜੀ? ਉਹ ਸੰਗਤ ਬਾਬਾ ਜੀ ਆਈ ਹੋਈ ਸੀ ਤੇ ਉਹਨਾਂ ਨੇ ਤੁਹਾਨੂੰ ਨਾ ਲੈ ਕੇ ਆਉਣੇ ਤੁਹਾਡੇ ਕੋਲ।
ਨਹੀਂ ਨਹੀਂ, ਤੁਸੀਂ ਮੇਰੀ ਇੱਕ ਬੇਨਤੀ ਹੈ, ਗਾਹਾਂ ਤੋਂ ਮੇਰੀ ਬੇਨਤੀ ਸੁਣ ਲਓ, ਕੋਈ ਵੀ ਤੁਹਾਡੇ ਕੋਲੇ ਆਉਂਦਾ ਮੇਰੇ ਨਾਲ ਸੰਪਰਕ ਕਰ ਲਓ, ਮੈਂ ਦੁੱਗਣੇ ਦਵਾਊਂ ਪੈਸੇ ਵਾਪਸ।
ਠੀਕ ਹੈ ਬਾਬਾ ਜੀ।
ਕੋਈ ਨੀ, ਇੱਕ ਮਿੰਟ ਨਾ ਬਾਬਾ ਜੀ।